ਸੋ ਇਹ ਕਿਨੇ ਕਰੇ ਤੁਹਾਨੂੰ ਨਹੀਂ ਜੀ ਦੇਖੋ ਜੀ ਅੱਜ ਜਿਹੜਾ ਹੈਗਾ ਅ ਮੈਟ੍ਰਿਕ ਦਾ ਜੱਜ ਜਿਹੜਾ ਹੈਗਾ ਆਪਾਂ ਪੂਸ਼ਿਤ ਕੀਤਾ ਆ ਜੇ ਇਸ ਦੇ ਵਿੱਚੋਂ ਜਿਹੜਾ ਹੈਗਾ ਟੋਟਲ 28198 ਬੱਚੇ ਜਿਹੜੇ ਅਪੀਅਰ ਹੋਏ ਸੀ ਉਹਦੇ ਵਿੱਚੋਂ 273348 ਜਿਹੜੇ ਹੈਗੇ ਆ ਉਪਾਸ ਹੋਏ ਨੇ ਔਰ ਪਾਸ ਪਰਸੈਂਟੇਜ 97.24 ਰਹੀ ਹੈ ਯਾਰ ਜਿੱਥੋਂ ਤੱਕ ਜਿਹੜੇ ਹੈਗੇ ਆ ਪਾਸ ਪਰਸੈਂਟੇਜ ਬੱਚੀਆਂ ਦੀ ਗੱਲ ਕੀਤੀ ਹੈ ਤੁਸੀਂ ਬੱਚੀਆਂ ਦੀ ਜਿਹੜੀ ਹੈਗੀ ਆ ਪਾਸ ਪਰਸੈਂਟੇਜ ਉਹ ਹੈਗੀ ਯਾਰ ਜਿਹੜੀ ਪਾਸ ਪਰਸੈਂਟੇਜ ਬੱਚੀਆਂ ਦੀ ਹੈਗੀ ਆ ਉਹ 132641 ਬੱਚੀਆਂ ਨੇ ਇਗਜ਼ਾਮ ਦਿੱਤਾ ਉਹਦੇ ਵਿੱਚੋਂ 130132 ਬੱਚੀਆਂ ਪਾਸ ਹੋਈਆਂ ਆ 98.11% ਜਿਹੜਾ ਬੱਚਿਆਂ ਦੀ ਪਰਸੈਂਟੇਜ ਬਣ ਗਈ। ਔਰ ਨਾਲੇ ਜਿਹੜੇ ਹੈਗੇ ਆ ਲੜਕੇ ਉਹ 148445 ਅਪੀਅਰ ਹੋਏ ਨੇ। 143206 ਪਾਸ ਹੋਏ ਨੇ ਤਾਂ ਉਹਨਾਂ ਦੀ 76.47% ਜਿਹੜੇ ਆ ਕਿੜੀਆਂ ਮਤਲਬ ਜਿਹੜਾ ਕਹ ਲਈਏ ਵੀ ਆ ਬੱਚੀਆਂ ਉਹਨਾਂ ਨੇ ਇਸ ਵਾਰ ਫੇਰ ਜਿਹੜੀ ਹੈਗੀ ਆ ਬੋਰਡ ਦੇ ਵਿੱਚ ਜਿਹੜੀ ਹੈਗੀ ਆ ਬਾਜ਼ੀ ਮਾਰੀ ਹੈਗੀ ਆ ਬੱਚਿਆਂ ਲੜਕਿਆਂ ਨਾਲੋਂ ਪਹਿਲੇ ਮਾਤਾ ਜੀ ਦਾ ਹੈਗਾ ਸਾਥ ਹੈ। ਦੂਸਰੇ ਪਾਸੇ ਅ ਅਸੀਂ ਜਿਹੜੇ ਹੈਗੇ ਆ ਫਸਟ ਸੈਕੰਡ ਥਰਡ ਜਿਹੜੇ ਏਸ 2024 ਦੇ ਸੈਸ਼ਨ ਦੇ ਵਿੱਚੋਂ ਬੱਚੇ ਆਏ ਨੇ ਪਹਿਲੇ ਅ ਬੱਚੀ ਜਿਹੜੀ ਹੈਗੀ ਆ ਫਸਟ ਆਈ ਹੈਗੀ ਆ ਉਹ ਹੈ ਅਦਿਤੀ ਡਾਟਰ ਆਫ ਅਜੀਤ ਕੁਮਾਰ ਜਿਹਦੇ 650 ਦੇ ਵਿੱਚੋਂ 650 ਨੰਬਰ ਨੇ ਸੈਕੰਡ ਲੜਕੀ ਬੱਚੀ ਹੈ ਅਲੀਸ਼ਾ ਸ਼ਰਮਾ ਉਹਨਾਂ ਦਾ ਫਾਦਰ ਨੇਮ ਹੈ ਮਹਿੰਦਰ ਸ਼ਰਮਾ ਉਹਨਾਂ ਦੇ ਇਹ ਹੈ ਜੀ ਤੇਜਾ ਸਿੰਘ ਸਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਲੁਧਿਆਣਾ ਦੀ ਬੱਚੀ ਹੈਗੀ ਆ ਉਹ ਵੀ ਲੁਧਿਆਣਾ ਦੀ ਇਸੇ ਸਕੂਲ ਦੀ ਹੈ ਬੱਚੀ ਫਸਟ ਵੀ ਇਸ ਸਕੂਲ ਦੀ ਬੱਚੀ ਆ ਤੇ ਸੈਕੰਡ ਵੀ ਜਿਹੜੀ ਮੈਂ ਦੱਸਿਆ ਉਹ ਇਸ ਸਕੂਲ ਦੀ ਆ ਥਰਡ ਬੱਚੀ ਦਾ ਨਾਮ ਹੈ ਕਰਮਨਪ੍ਰੀਤ ਕਰੋ ਇਹਦੇ ਫਾਦਰ ਨੇਮ ਹੈਗੇ ਜਗਰੂਪ ਸਿੰਘ ਜੀ ਔਰ ਇਹ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਨਮਾ ਤਨੇਲ ਤਸੀਲ ਬਾਬਾ ਬੁਕਾਲਾ ਅੰਮ੍ਰਿਤਸਰ ਦੀ ਹੈ ਔਰ ਦੂਸਰੇ ਪਾਸੇ ਜਿਹੜੇ ਜ਼ਿਲ੍ਹਿਆਂ ਦੀ ਵੀ ਗੱਲ ਕਰੀਏ ਤਾਂ ਅਸੀਂ ਜਿਹੜਾ ਹੈ ਸਭ ਤੋਂ ਪਹਿਲੀ ਜ਼ਿਲ੍ਹੇ ਜਿਹੜੀ ਹੈਗੀ ਆ ਮਾਨਮਤੀ ਪੀਸ਼ਨ ਲਈ ਹੈਗੀ ਆ ਉਹ ਅੰਮ੍ਰਿਤਸਰ ਹੈ ਅੰਮ੍ਰਿਤਸਰ ਬਕਤੀ ਜਿਹੜਾ ਦੋ ਜਿਹੜਾ ਹੈਗਾ ਟਾਪ ਕੀਤਾ ਹੈਗਾ 99.24% ਜਿਹੜੀ ਹੈਗੀ ਆ ਇਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਆਇਆ ਹੈ ਸੈਕਟਰ ਦੇ ਪਠਾਨਕੋਟ ਥਰਡ ਤੇ ਤਨਤਨ ਇਸ ਤਰ੍ਹਾਂ ਜਿਹੜੀ ਹੈਗੀ ਆ ਉਮਰ ਜਿਹੜੀ ਗਿਆ ਚੱਲੀ ਹੋਈ ਹੈ ਔਰ ਨਾਲ ਦੀ ਨਾਲ ਜਿਹੜਾ ਵਿਸ਼ੇ ਦੇ ਵਿੱਚੋਂ ਵੀ ਜਿਸ ਤਰ੍ਹਾਂ ਟੋਟਲ ਵਿਸ਼ੇ ਨੇ ਸਾਡੇ ਉਹਨਾਂ ਵਿਸ਼ਿਆਂ ਦੇ ਵਿੱਚੋਂ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ 99.59% ਹੈ ਇੰਗਲਿਸ਼ ਦੇ ਵਿੱਚੋਂ 99.81% ਹੈ ਔਰ ਮੈਥ ਦੇ ਵਿੱਚੋਂ ਜਿਹੜਾ ਹੈ 99.55 ਹੈ ਇਸ ਤਰ੍ਹਾਂ ਸਾਰੇ ਹੀ ਵਿਸ਼ਿਆਂ ਦੀ ਜਿਹੜੀ ਹੈ ਪਰਸੈਂਟੇਜ ਜਿਹੜੀ ਹੈ ਆ ਵਿਸ਼ੇਵਾਰ ਤੁਹਾਨੂੰ ਜਿਹੜੀ ਆ ਉਹ ਮਹਈਆ ਕਰਵਾ ਦਿੱਤੀ ਹੈਗੀ ਆ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਵਧਾਈ ਦੇ ਪਾਤਰੋਂ ਤੁਸੀਂ ਬੋਰਡ ਦੇ ਨਾਲ ਬੜਾ ਸਹਿਯੋਗ ਕਰ ਰਹੇ ਹੋ ਔਰ ਤੁਸੀਂ ਲੋਕਤਾਰਤਰ ਦੇ ਵੀ ਥਾਮੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਗਲੇ ਵੀ ਰਿਜ਼ਲਟ ਆ ਉਹ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਔਰ ਸਮੇਂਬੱਧ ਔਰ ਦੂਸਰੇ ਬੋਰਡਾਂ ਤੋਂ ਪਹਿਲਾਂ ਜਿਹੜਾ ਹੈਗਾ ਉਹ ਇਸ਼ਤ ਕਰਾਂਗੇ ਬਹੁਤ ਬਹੁਤ ਧੰਨਵਾਦ